TARN ਤਿਉਹਾਰਾਂ ਦੇ ਦਿਨਾਂ ਕਰਕੇ ਜ਼ਿਲ੍ਹਾ ਟਰਾਂਸਪੋਰਟ ਅਫਸਰ RAJNEESH ARORA ਨੇ ਸ਼ਹਿਰ 'ਚ ਵਿਸ਼ੇਸ਼ CHAKING ਕਰਦਿਆਂ ਅੱਜ ਮਿਠਾਈ ਦੀਆਂ ਦੁਕਾਨਾਂ ਅਤੇ ਦੁਕਾਨਦਾਰਾਂ ਵੱਲੋਂ ਸੜਕ ਤੇ ਨਜਾਇਜ਼ ਕਬਜ਼ੇ ਹਟਾਉਣ ਲਈ ਛਾਪਾਮਾਰੀ ਕੀਤੀ। ਉਹਨਾਂ ਨੇ ਸ਼ਹਿਰ ਦੀਆਂ ਵੱਖ-ਵੱਖ ਦੁਕਾਨਾਂ ਤੋਂ ਸੈਂਪਲ ਭਰੇ ਅਤੇ ਸ਼ਹਿਰ ਦੀ ਮੁੱਖ ਸੜਕ ਤੋਂ ਨਜਾਇਜ਼ ਕਬਜ਼ੇ ਹਟਾ ਕੇ ਦੁਕਾਨਦਾਰਾਂ ਦੇ ਚਲਾਨ ਕੱਟੇ। RAJNEESH ARORA ਜ਼ਿਲ੍ਹਾ ਟਰਾਂਸਪੋਰਟ ਅਫਸਰ ਨਾਲ ਸਿੱਖਿਆ ਵਿਭਾਗ, ਸਿਹਤ ਵਿਭਾਗ ਤੇ ਲੇਬਰ ਵਿਭਾਗ ਦੀਆਂ ਟੀਮਾਂ ਵੀ ਕੰਮ ਕਰ ਰਹੀਆਂ ਸਨ। ਉਹਨਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਕਿਹਾ ਕਿ ਅੱਜ ਜਿਹੜੇ ਦੁਕਾਨਦਾਰ ਸਮਾਨ ਰੱਖ ਨਜਾਇਜ਼ ਕਬਜ਼ੇ ਕੀਤੇ ਸੀ, ਉਹਨਾਂ ਦੇ ਚਲਾਨ ਕੱਟੇ ਗਏ ਹਨ ਅਤੇ ਇਹ ਸਿਲਸਿਲਾ ਲਗਾਤਾਰ ਜਾਰੀ ਰਹੇਗਾ। ਇਸ ਦੇ ਨਾਲ ਮਠਿਆਈਆਂ ਵਾਲੀਆਂ ਦੁਕਾਨਾਂ ਦੇ ਸੈਂਪਲ ਵੀ ਭਰੇ ਗਏ ਹਨ। ਉਹਨਾਂ ਨੇ ਦੁਕਾਨਦਾਰਾਂ ਨੂੰ ਸੜਕ ਤੇ ਕਬਜ਼ਾ ਨਾ ਕਰਨ ਦੀ ਹਦਾਇਤ ਜਾਰੀ ਕੀਤੀ ਅਤੇ ਖਾਣ ਪੀਣ ਦੀਆਂ ਦੁਕਾਨਾਂ ਤੇ ਸਾਫ਼ ਸਫਾਈ ਰੱਖਣ ਲਈ ਕਿਹਾ।
ਅੱਜ ਮਾਣਯੋਗ ਡੀਸੀ ਸ਼੍ਰੀ ਪ੍ਰਦੀਪ ਕੁਮਾਰ ਸੱਭਰਵਾਲ ਜੀ ਦੇ ਆਦੇਸ਼ਾਂ ਅਨੁਸਾਰ ਮੈਂ ਪੀਜੀਓ ਵੱਖ-ਵੱਖ ਮਹਿਕਮਿਆਂ ਦੀ CHAKING ਕਰਨ ਲਈ ਆਇਆ, ਜਿਹਦੇ ਵਿੱਚ ਆਪਾਂ CHILD LABER ਜਿਹੜੇ ਕਰਾਉਂਦੇ ਆ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਸੀ। ਇੱਕ ਜਿਹੜੇ ਸੈਂਪਲ ਬਣੇ ਸੀ ਜਿਹੜੇ ਨਕਲੀ ਖੋਇਆ ਔਰ ਸਿੰਥੈਟਿਕ ਪਨੀਰ ਜਾਂ ਸਿੰਥੈਟਿਕ ਦੁੱਧ ਬਣਾ ਕੇ ਵੇਚਦੇ ਨੇ, ਉਹਦੀ ਲੜੀ ਦੇ ਵਿੱਚ ਅਸੀਂ 5-6 SWEET SHOP ਦੀ CHAKING ਕੀਤੀ ਹੈ, ਉਹਨਾਂ ਦੇ ਸੈਂਪਲ ਵੀ ਭਰੇ ਨੇ ਜਿਹੜੇ ਹੈਲਥ ਇੰਸਪੈਕਟਰ ਦੇ ਨਾਲ ਲੈ ਕੇ। ਪਲੱਸ ਦੋ ਕੁ ਕੇਸ ਅਸੀਂ ਇੱਦਾਂ ਦੇ ਵੀ ਫੜੇ ਨੇ ਜਿਹੜੇ CHILD LABER ਕਰਾ ਰਹੇ ਸਨ, ਉਹ ਮੈਡਮ ਨੇ ਉਹਨਾਂ ਦੇ ਚਲਾਨ ਵੀ ਕੀਤੇ ਨੇ ਅਤੇ ਅਸੀਂ ਜਿਹੜੇ ਸੈਂਪਲ ਭਰੇ ਨੇ ਉਹ ਲੈਬੋਰਟਰੀ ਚੈੱਕ ਕਰਾਉਣ ਲਈ ਭੇਜਾਂਗੇ ਅਤੇ ਜੇ ਉਹਨਾਂ ਦੀ ਕੋਈ ਰਿਪੋਰਟ ਨੈਗੇਟਿਵ ਪਾਈ ਜਾਂਦੀ ਹੈ ਅਤੇ ਜੋ ਵੀ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ। ਅਤੇ ਮੈਂ ਬਾਕੀ ਮਠਿਆਈ ਦੀ ਦੁਕਾਨਾਂ ਨੂੰ ਅਪੀਲ ਕਰਦਾ ਵਾਂ ਵੀ ਇੱਕ ਕੁਆਲਿਟੀ ਪ੍ਰੋਡਕਟ ਤਿਆਰ ਕਰਨ ਅਤੇ ਸਾਫ਼ ਸਫਾਈ ਦਾ ਖਾਸ ਧਿਆਨ ਰੱਖਣ ਤਾਂ ਕਿ ਲੋਕਾਂ ਦੀ ਸਿਹਤ ਠੀਕ ਰਹਿ ਸਕੇ। ਸਰ ਵੇਖਣ ਮੈਂ ਕੋਸ਼ਿਸ਼ ਕਰਾਂਗਾ ਐਟਲੀਸਟ ਟਵਾਈਸ ਏ ਵੀਕ ਤੇ ਮੈਂ ਇਹਨੂੰ ਜਾਰੀ ਰੱਖਾਂ। ਮੈਂ ਜਿਹੜਾ ਈਓ ਨੂੰ ਸਾਹਿਬਾਨ ਨੂੰ ਨਾਲ ਲੈ ਕੇ, ਐਸਆਈ ਨੂੰ ਨਾਲ ਲੈ ਕੇ ਕਮੇਟੀ ਕਰਦੇ ਲੋਕਾਂ ਨੇ ਚਲਾਨ ਕੀਤੇ ਨੇ ਔਰ ਮੇਰੇ ਖਿਆਲ ਹੈ ਅਸੀਂ 25 ਤੋਂ 30 ਚਲਾਨ ਕੀਤੇ ਨੇ ਅੱਜ, ਜਿਨ੍ਹਾਂ ਨੇ ਇਨਕਰੋਚਮੈਂਟ ਕੀਤੀ ਸੀ, ਰੋਡ ਇਨਕਰੋਚ ਕੀਤੀਆਂ ਸੀ। ਉਹਦੇ ਨਾਲ ਜਿਹੜਾ ਟ੍ਰੈਫਿਕ ਦੀ ਸਮੱਸਿਆ ਨੂੰ ਨਿਜਾਤ ਮਿਲਿਆ ਵੇ, ਪਲੱਸ ਲੋਕਾਂ ਨੂੰ ਵਾਰਨ ਕੀਤਾ ਗਿਆ। ਪਹਿਲੀ ਵਾਰੀ ਅਸੀਂ ਉਹਨਾਂ ਨੂੰ 200 ਰੁਪਏ ਦਾ ਚਲਾਨ ਕੀਤਾ ਵੇ, ਫਿਰ ਨੈਕਸਟ ਟਾਈਮ ਅਸੀਂ ਉਹਦਾ 1000 ਰੁਪਏ ਦਾ ਚਲਾਨ ਕਰਾਂਗੇ, ਉਹਨਾਂ ਦਾ ਸਮਾਨ ਜਿਹੜਾ ਵੇ ਉਹ ਜ਼ਬਤ ਕਰ ਲਵਾਂਗੇ।